ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਦਿਓਰ ਤੇ ਭਰਜਾਈ ਦੀ ਨੋਕ ਝੋਕ ਦਾ ਗੀਤ ਹੈ। ਭਰਜਾਈ ਨੇ ਸੋਨੇ ਦੀ ਬਿੰਦੀ ਕਰਾਈ ਹੁੰਦੀ ਹੈ, ਉਹ ਕੁੜੀਆਂ ਨਾਲ ਨਹਾਉਣ ਜਾਂਦੀਆਂ ਨੇ ਇਕੱਠੀਆਂ ਹੋ ਕੇ, ਤਾਂ ਉਹ ਵੀ ਜਾਂਦੀ ਹੈ ਤੇ ਉਹ ਬਿੰਦੀ ਗਵਾਚ ਆਉਂਦੀ ਹੈ। ਤਾਂ ਉਹਦਾ ਦਿਓਰ ਕਹਿੰਦਾ, ਜੇ ਮੈਂ ਤੈਨੂੰ ਲੱਭ ਕੇ ਦੇਵਾਂ ਤਾਂ ਫਿਰ ਮੈਨੂੰ ਕੀ ਦੇਵੇਂਗੀ ਤੂੰ ਇਨਾਮ? ਉਹ ਕਹਿੰਦੀ, ਆਪਦੀ ਭੈਣ ਦਾ ਡੋਲਾ ਦੇਊਂਗੀ ਤੈਨੂੰ। ਸੋ ਬੜਾ ਪਿਆਰਾ ਗੀਤ ਹੈ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੋ ਕਮੈਂਟ ਕਮੁੰਟ ਜ਼ਰੂਰ ਕਰ ਦਿਆ ਕਰੋ, ਚੰਗਾ ਲੱਗੇ, ਮਾੜਾ ਲੱਗੇ, ਉਹੋ ਜਿਹੀ ਕਰਿਆ ਕਰੋ। ਮੈਨੂੰ ਕੋਈ ਉਹ ਨਹੀਂ ਹੁੰਦਾ ਵੀ ਗਲਤ ਕਹਿ ਤਾ, ਜਾਂ ਮੈਨੂੰ ਕੋਈ ਰਾਏ ਦੇਣੀ ਹੁੰਦੀ ਆ, ਉਹ ਵੀ ਦਿਆ ਕਰੋ, ਮੈਨੂੰ ਵਧੀਆ ਲੱਗੂਗਾ। ਮੈਨੂੰ ਕੋਈ ਸਲਾਹ ਦਿਆ ਕਰੋ। ਸਗੋਂ ਤੁਹਾਡੇ ਕੋਲ ਕੋਈ ਗੀਤ ਹੈ ਤਾਂ ਉਹ ਵੀ ਮੈਨੂੰ ਭੇਜ ਸਕਦੇ ਹੋ, ਮੈਂ ਉਹਦੀ ਗਾਉਣ ਦੀ ਕੋਸ਼ਿਸ਼ ਕਰੂੰਗੀ। ਜਾਂ ਤੁਸੀਂ ਕੋਈ ਗੀਤ ਗਵਾਉਣਾ ਚਾਹੁੰਦੇ ਹੋ ਤਾਂ ਉਹ ਮੈਨੂੰ ਦੱਸਿਆ ਕਰੋ ਕਮੈਂਟ 'ਚ ਵੀ ਸਾਨੂੰ ਆਹ ਗੀਤ ਸੁਣਾਓ, ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਤੁਹਾਨੂੰ ਸੁਣਾਉਣ ਦੀ। ਸੋ ਮਾਣੋ ਅੱਜ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਕਿਹੜੇ ਦੇਸੋਂ ਮੈਂ ਸੋਨਾ ਮੰਗਾਵਾਂ, ਕਿਹੜੇ ਦੇਸੋਂ ਸੁਨਿਆਰਾ, ਕਿਹੜੇ ਦੇਸੋਂ ਮੈਂ ਸੋਨਾ ਮੰਗਾਵਾਂ, ਕਿਹੜੇ ਦੇਸੋਂ ਸੁਨਿਆਰਾ। ਪੂਰਬ ਦੇਸੋਂ ਤਾਂ ਮੈਂ ਸੋਨਾ ਮੰਗਾਵਾਂ, ਪੱਛਮ ਦੇਸੋਂ ਸੁਨਿਆਰਾ। ਪੂਰਬ ਦੇਸੋਂ ਮੈਂ ਸੋਨਾ ਮੰਗਾਵਾਂ, ਪੱਛਮ ਦੇਸੋਂ ਸੁਨਿਆਰਾ। ਘੜ ਸੁਨਿਆਰਿਆ ਵੇ ਮੱਥੇ ਦੀ ਬਿੰਦੜੀ, ਬਿੰਦੜੀ ਤੂੰ ਅਜਬ ਘੜੀ ਵੇ। ਘੜ ਸੁਨਿਆਰਿਆ ਮੱਥੇ ਦੀ ਬਿੰਦੜੀ, ਬਿੰਦੜੀ ਤੂੰ ਅਜਬ ਘੜੀ ਵੇ। 1 ਲੱਖ ਸੋਨਾ ਤੇ 3 ਲੱਖ ਮੋਤੀ, ਬਿੰਦੜੀ ਦੀ ਜੜਤ ਜੜੀ ਵੇ। 1 ਲੱਖ ਸੋਨਾ ਤੇ 3 ਲੱਖ ਮੋਤੀ, ਬਿੰਦੜੀ ਦੀ ਜੜਤ ਜੜੀ ਵੇ।
ਲਾ ਬਿੰਦੜੀ ਨੀ ਮੈਂ ਚੜ੍ਹ ਗਈ ਚੁਬਾਰੇ, ਬਿੰਦੜੀ ਤਾਂ ਲਿਸ਼ਕਾਂ ਪਈ ਮਾਰੇ। ਲਾ ਬਿੰਦੜੀ ਨੀ ਮੈਂ ਚੜ੍ਹ ਗਈ ਚੁਬਾਰੇ, ਬਿੰਦੜੀ ਤਾਂ ਲਿਸ਼ਕਾਂ ਪਈ ਮਾਰੇ। ਰਲ ਮਿਲ ਸਈਆਂ ਨਾਵਣ ਚੱਲੀਆਂ, ਮੈਂ ਵੀ ਜਾਣਾ ਸਿੰਘ ਜੀ ਨਾਲੇ। ਰਲ ਮਿਲ ਸਈਆਂ ਨਾਵਣ ਚੱਲੀਆਂ, ਮੈਂ ਵੀ ਜਾਣਾ ਸਿੰਘ ਜੀ ਨਾਲੇ। ਨਹਾ ਸਈਆਂ ਸਭ ਘਰ ਨੂੰ ਮੁੜੀਆਂ, ਘਰ ਨੂੰ ਮੁੜੀਆਂ, ਬਿੰਦੜੀ ਮੈਂ ਓਥੇ ਗੁਮਾਈ ਐ। ਲਾ ਸਈਆਂ ਸਭ ਘਰ ਨੂੰ ਮੁੜੀਆਂ, ਬਿੰਦੜੀ ਮੈਂ ਓਥੇ ਗੁਮਾਈ ਐ। ਛੋਟਾ ਦੇਵਰ ਮੱਝੀਆਂ ਦਾ ਛੇੜੂ ਕਹਾਵੇ, ਬਿੰਦੜੀ ਟੋਲ ਲਿਆਵੇ। ਛੋਟਾ ਦੇਵਰ ਮੱਝੀਆਂ ਦਾ ਛੇੜੂ ਕਹਾਵੇ, ਬਿੰਦੜੀ ਟੋਲ ਲਿਆਵੇ। ਜੇ ਭਾਬੋ ਤੇਰੀ ਬਿੰਦੜੀ ਲਵਾਵਾਂ, ਕੀ ਬਿੰਦੜੀ ਦੀ ਲਵਾਈ। ਜੇ ਭਾਬੋ ਤੇਰੀ ਬਿੰਦੜੀ ਲਵਾਵਾਂ, ਕੀ ਬਿੰਦੜੀ ਦੀ ਲਵਾਈ। ਜੇ ਦਿਉਰਾ ਮੇਰੀ ਬਿੰਦੜੀ ਲਵਾਵੇਂ, ਛੋਟੀ ਭੈਣਾਂ ਦਾ ਵੇ ਡੋਲਾ। ਜੇ ਦਿਉਰਾ ਮੇਰੀ ਬਿੰਦੜੀ ਲਵਾਵੇਂ, ਛੋਟੀ ਭੈਣਾਂ ਦਾ ਵੇ ਡੋਲਾ।
ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ, ਇਹੀ ਐ ਬਿੰਦੜੀ ਲਵਾਈ। ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ, ਇਹੀ ਓ ਬਿੰਦੜੀ ਦੀ ਲਵਾਈ। ਨਾ ਲੈਣਾ ਘੋੜਾ ਤੇ ਨਾ ਭੈਣ ਦਾ ਡੋਲਾ, ਬਿੰਦੜੀ ਵਾਲੀ ਦਾ ਲੈਣਾ ਡੋਲਾ। ਨਾ ਲੈਣਾ ਘੋੜਾ ਤੇ ਨਾ ਲੈਣਾ ਭੈਣ ਦਾ ਡੋਲਾ, ਬਿੰਦੜੀ ਵਾਲੀ ਦਾ ਲੈਣਾ ਡੋਲਾ। ਇਹ ਗੀਤ ਸੀ ਜੀ ਹਾਸੇ ਮਜ਼ਾਕ ਦੇ ਵਿੱਚ ਗੀਤ ਦਿਓਰ ਭਰਜਾਈ ਦਾ। ਸੋ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੁਣੋ ਤੇ ਮੈਨੂੰ ਕਮੈਂਟ ਕਰੋ ਗੀਤ ਦਾ।